ਕਾਸੋ ਆਪਰੇਸ਼ਨ ਤਹਿਤ ਫਿਰ ਬਠਿੰਡਾ ਦੇ ਵਿੱਚ ਬੱਸ ਸਟੈਂਡ ਤੇ ਕੀਤੀ ਗਈ ਚੈਕਿੰਗ, ਜਿਸ ਵਿੱਚ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਲਗਾਤਾਰ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਇਸ ਕਾਸੋ ਆਪਰੇਸ਼ਨ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਚੈਕਿੰਗਾਂ ਕੀਤੀਆਂ ਜਾਂਦੀਆਂ ਨੇ। ਖਾਸ ਕਰਕੇ ਉਹਨਾਂ ਲੋਕਾਂ ਦੇ ਦਬਿਸ਼ ਕੀਤੀ ਜਾਂਦੀ ਹੈ ਜੋ ਨਸ਼ੇ ਦੇ ਤਸਕਰ ਹਨ ਜਾਂ ਨਸ਼ੇ ਦਾ ਵਪਾਰ ਕਰਦੇ ਹਨ, ਤੇ ਉਹਨਾਂ ਲੋਕਾਂ ਸਮੇਤ ਕਈ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਵੀ ਚੈੱਕ ਕੀਤਾ ਜਾਂਦਾ ਹੈ, ਕਿਉਂਕਿ ਇਸ ਸਮੇਂ ਪੰਜਾਬ ਵਿੱਚ ਜੋ ਕਹਾਣੀ ਚੱਲ ਰਹੀ ਹੈ ਉਸ ਨੂੰ ਵੇਖਦੇ ਹੋਏ ਇਹਨਾਂ ਨੂੰ ਚੈੱਕ ਕਰਨਾ ਬਹੁਤ ਜ਼ਰੂਰੀ ਹੈ। ਤੇ ਬੱਸਾਂ ਦੇ ਵਿੱਚ ਵੀ ਪੰਜਾਬ ਪੁਲਿਸ ਵੱਲੋਂ, ਬਠਿੰਡਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਇਹ ਕਾਸੋ ਆਪਰੇਸ਼ਨ ਵੱਖ-ਵੱਖ ਥਾਵਾਂ ਤੇ ਕੀਤਾ ਜਾਂਦਾ ਹੈ ਅਤੇ ਲਗਾਤਾਰ ਜਿਹੜੀ ਪੰਜਾਬ ਪੁਲਿਸ ਵੱਲੋਂ ਉਹ ਚੈਕਿੰਗ ਵੀ ਕੀਤੀ ਜਾਂਦੀ ਹੈ। ਹੁਣ ਕੀ ਕਹਿੰਦੇ ਨੇ ਅਧਿਕਾਰੀ, ਇਸ ਬਾਰੇ ਵੀ ਸੁਣ ਲੈਂਦੇ ਹਾਂ, ਕਿਉਂਕਿ ਅੱਜ ਬਠਿੰਡਾ ਦੇ ਵਿੱਚ ਫੇਰ ਕਾਸੋ ਆਪਰੇਸ਼ਨ ਹੈ ਜਿਹੜਾ ਉਹ ਚਲਾਇਆ ਗਿਆ ਹੈ ਤੇ ਬਠਿੰਡਾ ਦਾ ਬੱਸ ਸਟੈਂਡ ਹੈ ਜਿਹੜਾ ਉਸ ਵਿੱਚ ਚੈਕਿੰਗ ਕੀਤੀ ਗਈ ਹੈ।
ਇੱਥੇ ਆਪਰੇਸ਼ਨ ਬੱਸ ਸਟੈਂਡ ਦੇ ਵਿੱਚ ਕੀਤਾ ਜਾ ਰਿਹਾ। ਅੱਜ ਅੱਜ ਪੂਰੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਮੇਨ ਬੱਸ ਸਟੈਂਡ ਦੇ ਵਿੱਚ, ਤਲਵੰਡੀ ਸਾਬੋ ਹੋ ਗਿਆ, ਮੌੜ ਹੋ ਗਿਆ, ਰਾਮਪੁਰਾ, ਗੋਨਿਆਣਾ, ਬਠਿੰਡਾ, ਇੱਥੇ ਹਰੇਕ ਬੱਸ ਸਟੈਂਡ ਮੇਨ ਤੇ ਇੱਕ ਗਜ਼ਟਿਡ ਅਫਸਰ ਦੀ ਅਗਵਾਈ ਦੇ ਵਿੱਚ ਆਮ ਜਿਹੜੇ ਛੋਟੇ ਕੋਈ ਬੱਸ ਸਟੈਂਡ ਉੱਤੇ ਚੌਕੀਦਾਰ ਐਸਐਚਓ ਵਗੈਰਾ ਲਾ ਕੇ ਜਿਹੜਾ ਹੈਗਾ ਇਹ ਅਸੀਂ ਪ੍ਰੈਸ ਆਪਰੇਸ਼ਨ ਕਰ ਰਹੇ ਹਾਂ।
ਤੇ ਕਿਸ ਤਰ੍ਹਾਂ ਦੀ ਚੈਕਿੰਗ ਹੈ ਸਰ, ਕੀ ਕੁਝ ਚੈੱਕ ਕੀਤਾ ਜਾਏ?
ਇੱਥੇ ਆਏ ਜੀ ਹਰ ਕਿਸਮ ਦੀ ਚੈਕਿੰਗ ਹੈ ਜੀ, ਕੋਈ ਨਸ਼ੀਲੀਆਂ ਵਸਤੂਆਂ ਦੀ। ਮੇਨ ਤੋਂ ਸਾਡਾ ਟਾਰਗੇਟ ਹੁੰਦਾ ਜਿਹੜਾ ਸਰਕਾਰ ਦੇ ਤੇ ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਦੇ ਸ- ਬੇਨਤਾ ਸਾਡਾ ਨਸ਼ੀਲੀਆਂ ਵਸਤੂਆਂ ਜਾਂ ਕੋਈ ਹੋਰ ਸ਼ੱਕੀ ਪੁਰਸ਼ ਹੈ, ਕੋਈ ਵੀ ਐਂਟੀ ਸੋਸ਼ਲ ਐਕਟੀਵਿਟੀ ਕਰਦਾ, ਉਹਦੇ ਵਿੱਚ ਪੂਰਾ ਅਸੀਂ ਉਹਦੇ ਉਸੇ ਦੀ ਚੈਕਿੰਗ ਕਰ ਰਹੇ ਹਾਂ।
ਮਿਲਿਆ ਸਰ ਕੁਝ ਫਿਲਹਾਲ ਚੈੱਕ?
ਹਜੇ ਭਾਈ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਸਾਡਾ ਆਪਰੇਸ਼ਨ ਚੱਲਦਾ ਪਿਆ ਜੀ। ਸਾਰੀਆਂ ਜਿਹੜੀਆਂ ਕੋਈ ਬੱਸਾਂ ਨੇ, ਕੋਈ ਅਬੈਂਡਨ ਜਗ੍ਹਾ, ਕੋਈ ਦੁਕਾਨਾਂ ਹੈਗੀਆਂ, ਸਾਰੀਆਂ ਅਸੀਂ ਚੈੱਕ ਕਰਾਂਗੇ। ਕੋਈ ਵੀ ਕਿਸਮ ਦਾ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਰਿਕਵਰੀ ਹੁੰਦੀ ਕਿਸੇ ਕਿਸਮ ਦੀ ਵੀ, ਉਹਦੇ ਕਾਨੂੰਨੀ ਕਾਰਵਾਈ ਕਰਕੇ ਸ਼ਾਮ ਤੱਕ ਆਪ ਜੀ ਦੇ ਧਿਆਨ ਵਿੱਚ ਲਿਆ ਜਾਏਗੀ।